ਨਹੀਂ ਨਹੀਂ ਕੋਈ ਨਹੀਂ। ਬਸ ਠੀਕ ਆ। ਹਾਂ, ਮੇਰੀ ਹੋਈ ਮੇਰੀ ਹੋਈ ਸੀ ਗੱਲ, ਕੋਈ ਨਹੀਂ ਪਤਾ। ਤਿੰਨ ਜਣੇ ਆ, ਤਿੰਨ ਜਣੇ ਆ ਮੈਨੂੰ ਲੱਗਦਾ ਉਹ ਸ਼ਾਇਦ।
ਕਰਾਇਓ। ਸੰਯੁਕਤ ਗਊ ਰਕਸ਼ਾ ਦਲ ਨੇ ਅੱਜ ਇਹ ਗੱਡੀ ਫੜੀ ਹੈ ਕੋਟਕਪੂਰਾ ਵਿੱਚ। ਗੱਡੀ ਨੰਬਰ ਹੈ ਐਚ ਆਈ ਅਠਵੰਜਾ ਏ ਛਿਆਨਵੇਂ ਬਵੰਜਾ। ਪੂਰੀ ਟੀਮਾਂ ਨਾਲ ਹੈ ਸੰਯੁਕਤ ਗਊ ਰਕਸ਼ਾ ਦਲ ਦੀ। ਗੁਰਪ੍ਰੀਤ ਜੀ ਰਾਸ਼ਟਰੀ ਪ੍ਰਧਾਨ, ਰਣਜੀਤ ਸੋਨੀ ਜੀ, ਮੈਂ ਦਰਸ਼ਨ ਰਾਣਾ, ਭਰਤ ਜੀ, ਉਸ ਤੋਂ ਬਾਅਦ ਸਾਡੇ ਸੰਦੀਪ ਵਰਮਾ ਜੀ, ਜਿਹੜੇ ਮੁੱਖ ਇਸ ਗੱਡੀ ਦੇ ਮੁੱਖ ਦਾਅਵੇਦਾਰੀ ਜਿਨ੍ਹਾਂ ਨੂੰ ਕਹੀਏ ਕਿ ਵਰਮਾ ਜੀ ਨੂੰ ਕ੍ਰੈਡਿਟ ਜਾਂਦਾ ਹੈ।
ਕੱਟ ਦੋ।
ਗਊ ਭਗਤਾਂ ਵੱਲੋਂ ਇੱਕ ਤਸਕਰ ਸਮੇਤ ਗਊਆਂ ਦਾ ਭਰਿਆ ਹੋਇਆ ਟਰੱਕ ਕਾਬੂ। ਟਰੱਕ ਅੱਗੇ ਚੱਲ ਰਹੀ ਸੀ, ਤਸਕਰਾਂ ਦੀ ਪਾਇਲਟ ਕਾਰ ਵੀ ਕਾਬੂ। ਪੰਜਾਬ ਦੇ ਬਠਿੰਡਾ ਅੰਮ੍ਰਿਤਸਰ ਰੋਡ ਤੇ ਸਥਿਤ ਕੋਟਕਪੂਰਾ ਦੇ ਨਜ਼ਦੀਕ ਲਵ ਪੰਜਾਬ ਫਾਰਮ ਦੇ ਸਾਹਮਣੇ ਗਊ ਭਗਤਾਂ ਵੱਲੋਂ ਇੱਕ ਤਸਕਰ ਸਮੇਤ ਗਊਆਂ ਦਾ ਭਰਿਆ ਹੋਇਆ ਟਰੱਕ ਕਾਬੂ। ਪ੍ਰਾਪਤ ਹੋਇਆ ਜਾਣਕਾਰੀ ਅਨੁਸਾਰ ਗਊ ਰਕਸ਼ਾ ਦਲ ਪੰਜਾਬ ਦੇ ਜਨਰਲ ਸੈਕਟਰੀ ਮਹੰਤ ਗਰੀਬ ਦਾਸ ਅਤੇ ਸੰਯੁਕਤ ਗਊ ਰਕਸ਼ਾ ਦਲ ਨੇ ਮਿਲਕੇ ਮਿਲਕੇ ਟਰੱਕ ਨੂੰ ਪੁਲਿਸ ਦੀ ਮਦਦ ਨਾਲ ਕੀਤਾ ਕਾਬੂ। ਗਊ ਭਗਤਾਂ ਨੇ ਦੱਸਿਆ ਕਿ ਸਾਨੂੰ ਗੁਪਤ ਸੂਚਨਾ ਮਿਲੀ ਕਿ ਬਠਿੰਡਾ ਸਾਈਡ ਤੋਂ ਇੱਕ ਟਰੱਕ ਦਸ ਟਾਇਰੀ ਵਿੱਚ ਗਊਆਂ ਨੂੰ ਬੇਰਹਿਮੀ ਨਾਲ ਬੰਨ੍ਹ ਨੁੜ ਕੇ ਲੋਡ ਕਰਕੇ ਕੱਟਣ ਵੱਢਣ ਦੇ ਮਕਸਦ ਨਾਲ ਅੰਮ੍ਰਿਤਸਰ ਹੁੰਦੇ ਹੋਏ ਕਸ਼ਮੀਰ ਜਾਣਾ ਹੈ। ਉਨ੍ਹਾਂ ਕਿਹਾ ਕਿ ਗਊ ਤਸਕਰਾਂ ਵੱਲੋਂ ਪੁਲਿਸ ਦੇ ਨਾਕੇ ਚੈੱਕ ਕਰਨ ਲਈ ਇੱਕ ਸਵਿਫਟ ਕਾਰ ਜੋ ਕਿ ਟਰੱਕ ਤੋਂ ਦੋ ਕਿਲੋਮੀਟਰ ਅੱਗੇ ਜਾ ਰਹੀ ਸੀ, ਜੋ ਇਸ ਟਰੱਕ ਨੂੰ ਪਾਇਲਟ ਕਰ ਰਹੀ ਸੀ, ਤਾਂ ਬੜੀ ਮੁਸ਼ਕਿਲ ਨਾਲ ਗਊ ਭਗਤਾਂ ਵੱਲੋਂ ਕਾਰ ਚਾਲਕ ਨੂੰ ਮੌਕੇ ਤੋਂ ਹੀ ਕਾਬੂ ਕਰ ਲਿਆ ਗਿਆ ਹੈ ਅਤੇ ਟਰੱਕ ਵਿੱਚੋਂ ਤਿੰਨ ਚਾਰ ਗਊ ਤਸਕਰ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਭੱਜਣ ਵਿੱਚ ਕਾਮਯਾਬ ਹੋ ਗਏ। ਅਸੀਂ ਇਸ ਦੀ ਇਤਲਾਹ ਥਾਣਾ ਸਿਟੀ ਕੋਟਕਪੂਰਾ ਨੂੰ ਦਿੱਤੀ। ਬਿਨਾਂ ਕਿਸੇ ਦੇਰੀ ਤੋਂ ਪੁਲਿਸ ਪਾਰਟੀ ਸਮੇਤ ਘਟਨਾ ਸਥਾਨ ਤੇ ਪੁੱਜੀ। ਗਊ ਤਸਕਰ ਸਮੇਤ ਕਾਰ, ਟਰੱਕ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਪੁਲਿਸ ਪਾਰਟੀ ਦੀ ਮੌਜੂਦਗੀ ਵਿੱਚ ਟਰੱਕ ਨੂੰ ਚੈੱਕ ਕੀਤਾ ਗਿਆ, ਜਿਸ ਵਿੱਚ ਅਠਾਰਾਂ ਗਊ ਧਨ ਨੂੰ ਬੰਨ੍ਹਿਆ ਹੋਇਆ ਸੀ। ਪੁਲਿਸ ਵੱਲੋਂ ਗਊ ਤਸਕਰਾਂ ਦੀ ਕਾਰ, ਟਰੱਕ ਨੂੰ ਕਬਜ਼ੇ ਵਿੱਚ ਲੈ ਕੇ ਮਾਮਲਾ ਦਰਜ ਕੀਤਾ ਗਿਆ ਹੈ। ਦੱਸਣਯੋਗ ਹੈ ਕਿ ਇਸ ਟਰੱਕ ਵਿੱਚ ਕਈ ਜਾਲੀ ਨੰਬਰ ਪਲੇਟ ਵੀ ਬਰਾਮਦ ਹੋਈ। ਗਊਆਂ ਨੂੰ ਸੇਵਾ ਸੰਭਾਲ ਲਈ ਸੰਤ ਬਾਬਾ ਮਲਕੀਤ ਦਾਸ ਦੀ ਗਊਸ਼ਾਲਾ ਸਿੱਖਾਂ ਵਾਲਾ ਰੋਡ ਕੋਟਕਪੂਰਾ ਵਿਖੇ ਛੱਡਿਆ ਗਿਆ।
ਪੁਲਿਸ ਵੱਲੋਂ ਬਾਕੀ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਤੇ ਹਾਜ਼ਰ ਗਊ ਭਗਤ ਸੰਦੀਪ ਵਰਮਾ, ਸੁਖਦੇਵ ਸਿੰਘ ਕਾਲਾ ਰਾਮਪੁਰਾ ਫੂਲ, ਸੰਯੁਕਤ ਗਊ ਰਕਸ਼ਾ ਦਲ ਦੇ ਕੌਮੀ ਪ੍ਰਧਾਨ ਗੁਰਪ੍ਰੀਤ ਸਿੰਘ ਪਟਿਆਲਾ, ਰਾਜੀਵ ਸੋਨੀ, ਦਰਸ਼ਨ ਰਾਣਾ ਲੁਧਿਆਣਾ, ਸਨੀ ਕੁਮਾਰ ਅਬੋਹਰ, ਪ੍ਰਮੋਦ ਤਾਇਲ ਕਾਕਾ, ਦਲਜੀਤ ਸਿੰਘ ਬਠਿੰਡਾ, ਹੈਪੀ ਸਿੰਘ ਫਰੀਦਕੋਟ ਆਦਿ ਹਾਜ਼ਰ ਸਨ। ਗਊ ਭਗਤਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ।
ਸਭ ਤੋਂ ਪਹਿਲਾਂ ਤਾਂ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦਾਸ ਦਾ ਨਾਮ ਮਹੰਤ ਗਰੀਬਦਾਸ ਹੈ। ਮੈਂ ਗਊ ਰਕਸ਼ਾ ਦਲ ਜਨਰਲ ਸੈਕਟਰੀ ਪੰਜਾਬ। ਅੱਜ ਹਰ ਦਿਨ ਦੀ ਤਰ੍ਹਾਂ ਅੱਜ ਵੀ ਉਹੀ ਦਿਨ ਸਾਨੂੰ ਪਿੱਛੋਂ ਕਾਲ ਆਈ ਸੀ ਸਾਡੇ ਸੰਜੀਵ ਪ੍ਰਧਾਨ ਜੀਆਂ ਦੀ ਵੀ ਬਠਿੰਡਾ ਸਾਈਡ ਤੋਂ ਇੱਕ ਟਰੱਕ ਗਊਆਂ ਦਾ ਭਰ ਕੇ ਆ ਰਿਹਾ ਹੈ, ਇੱਕ ਉਹਦੇ ਅੱਗੇ ਕਾਰ ਹੈ। ਅਸੀਂ ਇੱਥੇ ਪੁਲਿਸ ਨੂੰ ਕਾਲ ਕੀਤੀ, ਅਸੀਂ ਉੱਥੇ ਨਾਕਾ ਲਵਾਇਆ। ਨਾਕੇ ਦੇ ਦੌਰਾਨ ਜਦੋਂ ਅਸੀਂ ਗੱਡੀਆਂ ਨੂੰ ਰੋਕ ਕੇ ਉਹਨੂੰ ਚੈੱਕ ਕੀਤਾ ਗਿਆ, ਕੁਛ ਬੰਦੇ ਤਾਂ ਉਹਦੇ ਵਿੱਚੋਂ ਭੱਜ ਗਏ, ਇੱਕ ਬੰਦਾ ਸਾਡੇ ਹੱਥ ਆ ਗਿਆ। ਉਹਦੇ ਵਿੱਚ ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਗਊਵੰਸ਼ ਹੈ। ਉਹਨਾਂ ਨੂੰ ਅੱਜ ਕੋਟਕਪੂਰਾ ਸਿਟੀ ਥਾਣਾ ਲਿਆ ਕੇ ਉਹਦਾ ਜਿਹੜਾ ਬਣਦੀ ਕਾਰਵਾਈ ਕਰਾਈ ਹੈ। ਤੇ ਹੁਣ ਅਸੀਂ ਜਿਹੜੀਆਂ ਗਊਆਂ ਹੈ, ਬੀੜ ਸਿੱਖਾਂ ਵਾਲਾ ਸੰਤ ਬਾਬਾ ਮਲਕੀਤ ਦਾਸ ਜੀ ਦੀ ਗਊਸ਼ਾਲਾ ਵਿੱਚ ਅਸੀਂ ਛੱਡਣ ਜਾ ਰਹੇ ਹਾਂ। ਤੇ ਅੱਗੇ ਜੋ ਵੀ ਕਾਰਵਾਈ ਹੋਊਗੀ, ਜੋ ਪ੍ਰਸ਼ਾਸਨ ਨੂੰ ਪਤਾ ਹੀ ਹੈ, ਉਹ ਚੱਲਤ ਰਹੂਗੀ।
ਕਿੰਨੀ ਗਾਵਾਂ ਫੜੀ ਗਈਆਂ, ਕਿੰਨੇ ਗਊਵੰਸ਼ ਹੈ ਇੱਥੇ?
ਇਹ 'ਚ ਪੰਦਰਾਂ ਤੋਂ ਵੀਹ ਗਊਵੰਸ਼ ਹੈ ਜੀ।
ਜੇ ਤਸਕਰ ਦੀ ਗੱਲ ਕਰੀਏ ਕਿ ਤਸਕਰ ਕਿੰਨੇ ਫੜੇ ਗਏ?
ਇੱਕ ਤਸਕਰ ਫੜਿਆ ਗਿਆ ਹੈ, ਚਾਰ ਤੋਂ ਪੰਜ ਜਿਹੜੇ ਉਹ ਭੱਜ ਚੁੱਕੇ ਨੇ।
ਜਿਹੜੀ ਟੀਮਾਂ ਤੁਹਾਡੇ ਨਾਲ ਸ਼ਾਮਿਲ ਹੈ, ਕਿਹੜੀ ਕਿਹੜੀ ਟੀਮਾਂ ਇੱਥੇ ਮੌਕੇ ਤੇ ਮੌਜੂਦ ਰਹੀ?
ਸਾਡੇ ਕੋਲੇ ਪ੍ਰਧਾਨ ਜੀ ਲੁਧਿਆਣੇ ਤੋਂ ਆਏ ਹੈ, ਸੰਜੀਵ ਪ੍ਰਧਾਨ ਜੀ ਰਾਮਪੁਰਾ ਤੋਂ ਆਏ ਨੇ, ਇਹ ਕੁਲਦੀਪ ਜੀ ਬਠਿੰਡਾ ਤੋਂ ਆਏ ਨੇ, ਹੋਰ ਵੀ ਅਲੱਗ-ਅਲੱਗ ਥਾਵਾਂ ਤੋਂ ਜਿੰਨੇ ਵੀ ਸਾਡੇ ਜਿੱਥੇ ਜਿੱਥੇ ਸੰਸਥਾ ਦੇ ਸਾਡੀਆਂ ਯੂਨਿਟਾਂ ਬਣੀਆਂ, ਉਹ ਸਾਰੀਆਂ ਇੱਥੇ ਪੰਜਾਬ ਤੋਂ ਪਹੁੰਚੀਆਂ ਹੋਈਆਂ।
ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਰਿਹਾ ਪੂਰਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਸਹਿਯੋਗ ਰਿਹਾ ਜੀ।
ਕੀ ਨਾਮ ਪੈਂਦਾ ਜੀ ਆਪਣਾ, ਕਿਹੜੇ ਸੰਗਠਨ ਤੋਂ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ, ਪ੍ਰੈਜ਼ੀਡੈਂਟ ਸੰਯੁਕਤ ਗਊ ਰਕਸ਼ਾ ਦਲ। ਅੱਜ ਸਾਡੇ ਕੋਲੇ ਸੂਚਨਾ ਸੀ ਕਿ ਇੱਕ ਬਾਰਾਂ ਟਾਇਰਾ ਟਰੱਕ, ਨਾਲ ਉਹਦੇ ਇੱਕ ਉਹਦੀ pilot Swift car Bathinda side ਤੋਂ, ਅਬੋਹਰ ਸਾਈਡ ਤੋਂ ਭਰ ਕੇ ਵਾਇਆ ਬਠਿੰਡਾ ਹੁੰਦੀ ਹੋਈ ਜੰਮੂ ਕਸ਼ਮੀਰ ਨੂੰ ਜਾਊਗੀ। ਤਾਂ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੀਆਂ ਅਲੱਗ-ਅਲੱਗ ਟੀਮਾਂ, ਬਠਿੰਡੇ ਤੋਂ ਕਾਕਾ ਜੀ ਹੋ ਗਏ, ਕੋਟਕਪੂਰੇ ਤੋਂ ਮਹਾਰਾਜ ਜੀ ਹੋ ਗਏ, ਸੰਦੀਪ ਵਰਮਾ ਜੀ ਆ ਗਏ ਰਾਮਪੁਰੇ ਫੂਲ ਤੋਂ, ਅਬੋਹਰ ਸਾਈਡ ਤੋਂ ਵੀ ਸਾਡੀਆਂ ਟੀਮਾਂ ਮਗਰ ਲੱਗ ਗਈਆਂ ਗੱਡੀ ਦੇ। ਇੱਧਰੋਂ ਅਸੀਂ ਲੁਧਿਆਣੇ ਸਾਈਡ ਤੋਂ ਅੱਗੋਂ ਆ ਗਏ ਅਤੇ ਕੋਟਕਪੂਰੇ ਕੋਲੇ ਆ ਕੇ ਇਹ ਗੱਡੀ ਅਸੀਂ ਕਾਬੂ ਕੀਤੀ ਹੈ, ਜਿਹਦੇ ਵਿੱਚ ਅਠਾਰਾਂ ਤੋਂ ਦੇ ਕਰੀਬ, ਅਠਾਰਾਂ ਸਤਾਰਾਂ ਜਾਂ ਅਠਾਰਾਂ ਉੱਨੀ ਇੰਨੇ ਕੁ ਗਊਵੰਸ਼ ਨੇ ਅਤੇ ਬੁਰੀ ਤਰ੍ਹਾਂ ਨੂੜ ਕੇ ਲੱਦੇ ਹੋਏ ਨੇ। ਉੱਥੋਂ ਇਹ ਭਾਟਾਂ ਕੋਲੋਂ ਭਰ ਕੇ ਆਏ ਨੇ ਅਤੇ ਸ਼੍ਰੀਨਗਰ ਲੈ ਕੇ ਜਾ ਰਹੇ ਸੀ ਕੱਟਣ ਲਈ। ਅਤੇ ਇਹਦੇ 'ਚ ਇੱਕ ਜਿਹੜਾ ਤਸਕਰ ਹੈ ਉਹ ਮੌਕੇ 'ਤੇ ਕਾਬੂ ਆ ਗਿਆ ਅਤੇ ਤਿੰਨ ਚਾਰ ਉਹ 'ਚੋਂ ਭੱਜ ਗਏ ਨੇ।
ਕੋਈ ਪਾਇਲਟ ਵਗੈਰਾ ਵੀ ਫੜੀ ਗਈ ਹੈ ਇਹਨਾਂ ਦੀ ਕੋਈ?
ਪਾਇਲਟ ਕਾਰ ਇਹਨਾਂ ਦੀ ਇੱਕ ਸਵਿਫਟ ਕਾਰ ਹੈ, ਉਹ ਵੀ ਨਾਲ ਫੜੀ ਗਈ ਆ।
ਤੇ ਜਿਹੜਾ ਮ- ਮਾਮਲਾ ਦਰਜ ਹੋਇਆ, ਉਹ ਕਿਹੜੀ ਧਾਰਾ ਦੇ ਅਗੇਂਸਟ ਹੋਇਆ?
ਉਹ Prevention of Cow Slaughter Act ਉੱਨੀ ਸੌ ਪਚਵੰਜਾ ਦਾ ਚਾਰ ਏ, ਚਾਰ ਬੀ, ਅੱਠ, ਗਿਆਰਾਂ, ਕਰੂਅਲਟੀ ਐਕਟ ਦੋ ਸੌ ਪਚਾਨਵੇਂ ਏ, ਇੱਕ ਸੌ ਤਰਵੰਜਾ ਏ ਦੀਆਂ ਧਾਰਾਂ ਲੱਗੀਆਂ ਨੇ। ਬਾਕੀ ਗੱਡੀ ਖਾਲੀ ਕਰਦੇ ਹਾਂ ਹੁਣ। ਗੱਡੀ ਖਾਲੀ ਕਰਨ ਤੋਂ ਬਾਅਦ।
ਜੀ, ਮੈਂ ਦਰਸ਼ਨ ਰਾਣਾ, ਸੰਯੁਕਤ ਗਊ ਰਕਸ਼ਾ ਦਲ। ਅੱਜ ਅਸੀਂ ਕੋਟਕਪੂਰੇ ਇੱਥੇ ਪਹੁੰਚੇ ਹਾਂ। ਇੱਕ ਟਰੱਕ ਹੈ ਜਿਹੜਾ, ਇਹਦੇ ਵਿੱਚੋਂ ਅਸੀਂ ਅਠਾਰਾਂ ਦੇ ਕਰੀਬ ਗਾਵਾਂ ਜਿਹੜੀ ਆਜ਼ਾਦ ਕਰਾਈ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਆ ਗਊਸ਼ਾਲਾ ਹੈ, ਜਿੱਥੇ ਉਹਨਾਂ ਨੂੰ ਹੁਣ ਸੁਰੱਖਿਅਤ ਉਤਾਰਿਆ ਗਿਆ ਹੈ। ਅਸੀਂ ਧੰਨਵਾਦ ਕਰਦੇ ਹਾਂ ਜਿਹੜੀ ਵੀ ਟੀਮਾਂ ਇੱਥੇ ਪੰਜਾਬ ਦੀ ਇੱਥੇ ਪਹੁੰਚੀਆਂ, ਲੁਧਿਆਣਾ ਟੀਮ, ਬਠਿੰਡਾ ਟੀਮ, ਰਾਮਪੁਰਾ ਫੂਲ ਤੋਂ, ਜਿਹੜੀ ਅੱਜ ਗਾਵਾਂ ਨੂੰ ਸੁਰੱਖਿਅਤ ਇੱਥੇ ਪਹੁੰਚਾਇਆ ਗਿਆ। ਪਰ ਇਹ ਤਸਕਰੀ ਹੁੰਦੀ ਕਿਉਂ ਹੈ? ਮੇਨ ਸਵਾਲ ਇਹ ਖੜਾ ਹੁੰਦਾ ਹੈ ਕਿ ਤਸਕਰੀ ਦਾ ਕਾਰਨ ਕੌਣ ਹੈ? ਤਸਕਰੀ ਦਾ ਸਭ ਤੋਂ ਵੱਡਾ ਕਾਰਨ ਹੈ ਇਹ ਲੋਕ ਜਿਹੜੇ ਇਹਨਾਂ ਨੂੰ ਪਾਲਦੇ ਆ, ਉਸ ਤੋਂ ਬਾਅਦ ਦੁੱਧ ਪੀਣ ਤੋਂ ਬਾਅਦ ਇਹਨਾਂ ਨੂੰ ਵੇਚ ਦਿੰਦੇ ਆ। ਕੱਲ ਨੂੰ ਉਹਦੇ ਆਪਣੇ ਮਾਂ ਪਿਓ ਕੱਲ ਨੂੰ ਬੁੱਢੇ ਹੋ ਗਏ, ਕੀ ਆਪਾਂ ਉਹਨਾਂ ਨੂੰ ਵੀ ਵੇਚ ਦਾਂਗੇ? ਇਸ ਕਰਕੇ ਆਪਣਾ ਫਰਜ਼ ਇਹ ਬਣਦਾ ਹੈ ਕਿ ਆਪਣਾ ਜਿਹੜੇ ਜਿਨ੍ਹਾਂ ਦਾ ਦੁੱਧ ਪੀਤਾ ਹੈ, ਜਿਨ੍ਹਾਂ ਨੇ ਆਪਣੇ ਘਰ 'ਚ ਹੈ, ਜਿੱਥੇ ਦਸ ਗਾਵਾਂ ਦੋ ਘਰ 'ਚ ਰੱਖ ਲਓ, ਕੀ ਫਰਕ ਪੈਣ ਲੱਗਿਆ ਉਹਦੇ ਨਾਲ? ਪਰ ਉਹਨੂੰ ਇਸ ਤਰ੍ਹਾਂ ਕਸਾਈਆਂ ਦੇ ਹਵਾਲੇ ਕਰਕੇ ਨਾ ਉਹਨਾਂ ਨੂੰ ਮਾਰੋ। ਕਿ ਤੁਸੀਂ ਦੇਖ ਸਕਦੇ ਹੋ ਇੱਥੇ ਕਿੱਡੀ ਵੱਡੀ ਗਊਸ਼ਾਲਾ ਹੈ, ਜਿੱਥੇ ਗਾਵਾਂ ਨੂੰ ਬੜਾ ਸੁਰੱਖਿਅਤ ਰੱਖਿਆ ਜਾਂਦਾ ਹੈ ਬਹੁਤ ਵਧੀਆ ਤਰੀਕੇ ਨਾਲ। ਪਰ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਅਸੀਂ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ, ਜਿਹੜਾ ਕਾਊ ਸੈਸ ਟੈਕਸ ਲੱਖਾਂ ਦੀ ਵਸੂਲੀ ਹਰ ਚੀਜ਼ ਤੇ ਲੱਗਦਾ ਹੈ, ਉਹ ਟੈਕਸ ਇਹਨਾਂ ਤੇ ਹੀ ਲਾਇਆ ਜਾਵੇ। ਇਸ ਤੋਂ ਇਲਾਵਾ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਗੋਚਰ ਭੂਮੀ ਦੀ ਜਗ੍ਹਾ ਹੁੰਦੀ ਹੈ, ਜਿੱਥੇ ਨੇਤਾ ਲੋਕਾਂ ਨੇ ਕਬਜ਼ੇ ਕਰ ਲਏ ਹੈ, ਆਪਣੇ ਮਹਿਲ ਖੜੇ ਕਰ ਲਏ ਹੈ, ਕੁਝ ਲੋਕਾਂ ਨੇ ਕੋਈ ਖੇਡ ਮੈਦਾਨ ਬਣਾ ਲਿਆ, ਪਰ ਜਿਹੜੀ ਗੋਚਰ ਭੂਮੀ ਦੀ ਜਗ੍ਹਾ ਹੈ ਉਹ ਇੰਨੀ ਕੁ ਹੁੰਦੀ ਹੈ, ਅਗਰ ਉੱਥੇ ਖੇਤੀ ਹੋਵੇ ਉਹਦੇ ਮੁਤਾਬਿਕ ਜਿੰਨੀ ਵੀ ਗਾਵਾਂ ਹੈ, ਉਹਨਾਂ ਦਾ ਪੂਰਾ ਪ੍ਰੋਪਰ ਉਹਨਾਂ ਦਾ ਵਾਸਤੇ ਖਰਚਾ ਮਿਲ ਸਕਦਾ ਹੈ। ਹਰ ਪਿੰਡ ਦੇ ਵਿੱਚ ਹੁੰਦੀ ਹੈ, ਜਿੱਥੇ ਮਰਜ਼ੀ ਚੱਲ ਜਾਓ, ਜਿੱਦਾਂ ਮੰਦਰ ਗੁਰਦੁਆਰੇ ਦੀ ਜਗ੍ਹਾ, ਇੱਦਾਂ ਹੀ ਗੋਚਰ ਭੂਮੀ ਹੁੰਦੀ ਹੈ। ਗੋਚਰ ਭੂਮੀ ਤੇ ਜਿਨ੍ਹਾਂ ਨੇ ਆ ਭੂ ਮਾਫੀਆ ਜਿਹਨੂੰ ਕਹਿੰਦੇ ਨੇਤਾ ਲੋਕ, ਸਰਕਾਰਾਂ ਕੋਈ ਵੀ ਆਈ, ਮੈਂ ਹੁਣ ਜਿਹੜੀ ਮੌਜੂਦਾ ਸਰਕਾਰ ਹੈ, ਖਾਸ ਕਰ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ, ਉਹਨਾਂ ਨੂੰ ਕਹੂੰਗਾ ਜਿੱਦਾਂ ਜਿੱਦਾਂ ਇਹ ਉਪਰਾਲੇ ਲੋਕਾਂ ਵਾਸਤੇ ਕਰਦੇ ਆ, ਪਬਲਿਕ ਵਾਸਤੇ, ਇਹ ਗਾਵਾਂ ਵਾਸਤੇ ਵੀ ਉਪਰਾਲੇ ਕਰਨ ਤਾਂ ਕਿ ਉਹ ਆਪਣੇ ਟਿਕਾਣੇ ਸਿਰ। ਲੋਕੀ ਕਹਿੰਦੇ ਨਾ ਅਵਾਰਾ, ਅਵਾਰਾ ਗਾਵਾਂ ਨਹੀਂ ਹੈ, ਅਵਾਰਾ ਉਹ ਲੋਕ ਹੈ ਜਿਨ੍ਹਾਂ ਨੇ ਇਹਨਾਂ ਦੀ ਜਗ੍ਹਾ ਤੇ ਕਬਜ਼ਾ ਕੀਤਾ ਹੈ। ਇਹ ਅਵਾਰਾ ਨਹੀਂ ਹੈ। ਮੈਂ ਬਾਰ-ਬਾਰ ਇੱਕੋ ਹੀ ਗੱਲ ਕਰੂੰਗਾ, ਜਿਹੜੇ ਲੋਕ ਇਹਨੂੰ ਅਵਾਰਾ ਲਫ਼ਜ਼ ਵਰਤਦੇ ਹੈ ਔਰ ਸਾਡੇ ਅੱਗੇ ਸਵਾਲ ਖੜੇ ਕਰਦੇ ਹੈ ਕਿ ਤੁਹਾਡੇ ਪਿਓ ਤੁਰੇ ਫਿਰਦੇ ਹੈ, ਇਹ ਜਿਹੜੇ ਨੰਦੀ ਮਹਾਰਾਜ ਹੈ, ਭਗਵਾਨ ਭੋਲੇਨਾਥ ਜੀ ਦੇ ਹੈ। ਉਸ ਤੋਂ ਬਾਅਦ ਕਿਉਂਕਿ ਅਸੀਂ ਤਾਂ ਘਰ ਦੇ ਵਿੱਚ ਹਾਲੇ ਵੀ ਪੈਕਟ ਵਾਲਾ ਦੁੱਧ ਪੀਂਦੇ, ਛੱਡਣ ਵਾਲੇ ਕੌਣ ਹੈ? ਇਹ ਡੈਰੀ ਵਾਲੇ ਜਾਂ ਗਊਸ਼ਾਲਾ ਵਾਲੇ। ਖਾਸ ਕਰ ਇਹਨਾਂ ਦੇ ਟੈਗ ਸਿਸਟਮ ਹੋਣਾ ਚਾਹੀਦਾ, ਟੈਗ ਲੱਗੇ, ਜਿਹੜੇ ਵੀ ਰੋਡ ਤੇ ਗਾਂ ਹੋਵੇ ਉਹ ਟੈਗ ਨੂੰ ਚੈੱਕ ਕੀਤਾ ਜਾਵੇ ਔਰ ਜਿਹਦੀ ਵੀ ਗਾਂ ਹੋਵੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਤਾਂ ਕਿ ਰੋਡ ਤੇ ਗਾਵਾਂ ਨਾ ਹੋਣ। ਜੈ ਸ਼੍ਰੀ ਰਾਮ, ਜੈ ਗਊ ਮਾਤਾ।
ਅੱਜ ਸਾਨੂੰ ਗੁਪਤ ਸੂਚਨਾ ਮਿਲੀ ਸੀ ਕਿ ਬਠਿੰਡਾ ਸਾਈਡ ਤੋਂ ਇੱਕ ਗਊਆਂ ਦਾ ਟਰੱਕ, ਉਹਦੇ ਮੂਹਰੇ ਇੱਕ ਪਾਇਲਟ ਕਾਰ ਜੋ ਕਿ ਫਰੀਦਕੋਟ ਵੱਲ ਜਾ ਰਹੀ ਹੈ। ਤਾਂ ਅਸੀਂ ਤੁਰੰਤ ਬਾਬਾ ਗਰੀਬਦਾਸ ਜੀ ਜੋ ਕਿ ਕੋਟਕਪੂਰਾ ਤੋਂ ਹੈ ਤੇ ਸੰਯੁਕਤ ਗਊ ਰਕਸ਼ਾ ਦਲ ਦੇ ਕੌਮੀ ਪ੍ਰਧਾਨ ਗੁਰਪ੍ਰੀਤ ਜੀ ਜਿਹੜੇ ਕਿ ਲੁਧਿਆਣਾ ਤੋਂ ਹੈ ਤੇ ਉਹਨਾਂ ਦੇ ਨਾਲ ਰਜੀਵ ਜੀ, ਰਾਣਾ ਜੀ, ਉਹਨਾਂ ਨੂੰ ਅਸੀਂ ਕਾਲ ਕੀਤੀ ਵੀ ਇੱਕ ਟਰੱਕ ਅੰਮ੍ਰਿਤਸਰ ਵੱਲ ਵਾਇਆ ਫਰੀਦਕੋਟ ਹੁੰਦਾ ਜਾ ਰਿਹਾ, ਤਾਂ ਉਹ ਆਪਣੀ ਟੀਮ ਸਮੇਤ ਮੂਹਰੇ ਪਹੁੰਚੇ। ਅਸੀਂ ਵੀ ਗੱਡੀ ਦੇ ਮਗਰ ਲੱਗੇ ਹੋਏ ਸੀ। ਕੋਟਕਪੂਰਾ ਦੇ ਨੇੜੇ ਜਾ ਕੇ Abohar team, Kotkapura team, Ludhiana team, Rampura team ਨੇ ਉਸ ਟਰੱਕ ਨੂੰ ਕਾਬੂ ਕਰ ਲਿਆ। ਟਰੱਕ ਨੂੰ ਕਾਬੂ ਕਰਨ ਉਪਰੰਤ ਨਾਲ ਉਹਦੇ ਜਿਹੜੀ ਪਾਇਲਟ ਗੱਡੀ ਚੱਲ ਰਹੀ ਸੀ ਉਸ ਨੂੰ ਵੀ ਕਾਬੂ ਕੀਤਾ ਗਿਆ, ਜਿਸ ਵਿੱਚ ਇੱਕ ਗਊ ਤਸਕਰ ਜਿਹੜਾ ਕਿ ਕਾਰ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕਰਦਾ ਸੀ। ਜਿਹੜੇ ਟਰੱਕ ਦੇ ਵਿੱਚ ਗਊ ਤਸਕਰ ਸੀ ਉਹ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਉੱਥੋਂ ਫਰਾਰ ਹੋ ਗਏ। ਅਸੀਂ ਅੱਜ ਕੋਟਕਪੂਰਾ ਥਾਣੇ ਦੇ ਵਿੱਚ ਸਾਡੇ ਮਹੰਤ ਗਰੀਬਦਾਸ ਜੀ ਅਤੇ ਗੁਰਪ੍ਰੀਤ ਜੀ ਕੌਮੀ ਪ੍ਰਧਾਨ ਸੰਯੁਕਤ ਗਊ ਰਕਸ਼ਾ ਦਲ ਦੇ, ਉਹਨਾਂ ਵੱਲੋਂ।
ਤੁਹਾਡੀ ਗੱਲ ਨੂੰ ਰੋਕ ਕੇ ਮੈਂ ਗੱਲ ਕਰੂੰਗਾ ਕਿ ਅਕਸਰ ਜਿੰਨੀ ਵੀ ਗੱਡੀਆਂ ਫੜੀ ਜਾਂਦੀ ਹੈ ਉਹ ਸਿਰਫ ਪੰਜਾਬ ਤੋਂ ਹੀ ਜਾਂਦੀ ਹੈ।
ਜੀ ਜੀ ਜੀ
ਤੁਸੀਂ ਪੰਜਾਬ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਹੈ ਜੀ ਕਿ ਅੱਜ ਵੀ ਜਿਹੜੀ ਗੱਡੀ ਫੜੀ ਆ ਦੋ ਨਾਕੇ ਤੋੜ ਕੇ ਗਈ ਹੈ ਜੀ। ਮੈਂ ਤਾਂ ਇਹੀ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਅਪੀਲ ਕਰਾਂਗੇ, ਜਦੋਂ ਸੋਡੇ ਨਾਕੇ ਤੋੜ ਸਕਦੀ ਹੈ, ਸੋਡੇ ਮੁਲਾਜ਼ਮਾਂ ਦੇ ਉੱਪਰ ਇਹ ਤਸਕਰ ਗੱਡੀ ਚੜਾ ਸਕਦੇ ਆ, ਤਾਂ ਇਹਨਾਂ ਇਹਨਾਂ ਤੇ ਗਊ ਹੱਤਿਆ ਤੇ ਤਾਂ ਤਿੰਨ ਸੌ ਸੱਤ ਦਾ, ਤਿੰਨ ਸੌ ਦੋ ਦਾ ਪਰਚਾ ਤਾਂ ਹੋਣਾ ਹੀ ਹੋਣਾ। ਤੇ ਜਦੋਂ ਇਹ ਕਿਸੇ ਨੂੰ ਮੁਲਾਜ਼ਮ ਨੂੰ ਫੇਟ ਮਾਰਦੇ ਤਾਂ ਤਿੰਨ ਸੌ ਸੱਤ ਦਾ ਕਿਉਂ ਨਹੀਂ ਕਰਦੇ? ਇਹ ਬਹੁਤ ਵੱਡੀ ਨਲਾਇਕੀ ਆ ਪ੍ਰਸ਼ਾਸਨ ਦੀ। ਪਤਾ ਨਹੀਂ ਤਸਕਰਾਂ ਤੋਂ ਪ੍ਰਸ਼ਾਸਨ ਕਿਉਂ ਡਰ ਰਿਹਾ।
ਜਿੱਦਾਂ ਕਿ ਕਾਨੂੰਨ ਹੁਣ ਅੱਗੇ ਚੇਂਜ ਵੀ ਹੋਇਆ ਬੀਜੇਪੀ ਸਰਕਾਰ ਵੱਲੋਂ, ਕਿ ਤੁਹਾਡੀ ਵੀ ਮੰਗ ਨਹੀਂ ਕਿ ਤੁਹਾਡੇ ਵੀ ਕੋਈ ਇੱਦਾਂ ਦਾ ਕਾਨੂੰਨ ਬਣਨਾ ਚਾਹੀਦਾ?
ਬਿਲਕੁਲ ਬਣਨਾ ਚਾਹੀਦਾ। ਸਾਨੂੰ ਗੁਰਪ੍ਰੀਤ ਜੀ ਨੇ ਦੱਸਿਆ ਪਹਿਲਾਂ, ਗਰੀਬਦਾਸ ਜੀ ਨੇ ਵੀ ਦੱਸਿਆ ਵੀ ਇਹ ਤੇ ਕਾਨੂੰਨ ਸਖਤ ਹੋਣਾ ਚਾਹੀਦਾ, ਜਿਸ ਤਰ੍ਹਾਂ ਸਾਡੇ ਗਵਾਂਢੀ ਸੂਬੇ, ਮੈਂ ਉਹ ਦੁਬਾਰਾ ਗੱਲ ਨਹੀਂ ਰਿਪੀਟ ਕਰਨੀ ਚਾਹੁੰਦਾ, ਤੁਹਾਨੂੰ ਗੁਰਪ੍ਰੀਤ ਜੀ ਨੇ ਦੱਸਿਆ ਵੀ ਦਸ ਸਾਲ ਦੀ ਸਜ਼ਾ, ਕਾਨੂੰਨ ਸਖਤ ਹੋਣਾ ਚਾਹੀਦਾ। ਔਰ ਜੋ ਇਹਨਾਂ ਨੇ ਦੱਸਿਆ ਵੀ ਰਾਸ਼ਟਰ ਮਾਤਾ ਇਹਨੂੰ ਦਾ ਦਰਜਾ ਦਿੱਤਾ ਜਾਣਾ ਚਾਹੀਦਾ, ਤਾਂ ਜ਼ਰੂਰ ਦਿੱਤਾ ਜਾਣੀ ਚਾਹੀਦਾ। ਮੇਰੀ ਪੰਜਾਬ ਨੂੰ ਨਹੀਂ, ਪੂਰੇ ਦੇਸ਼ ਵਾਸੀਆਂ ਨੂੰ ਅਪੀਲ ਹੈ ਕਿ ਉਸ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ ਆਪਾਂ ਗਊ ਮਾਤਾ ਨੂੰ ਜਿਹੜਾ ਦਰਜਾ ਦਿਵਾਉਣਾ ਉਹ ਦਵਾਈਏ, ਤੇ ਤਾਂ ਕਿ ਪਾਪ ਨਾ ਹੋ ਸਕੇ।
ਕੈਸੇ।